ਲਓ ਜੀ, ਅੱਜ ਪਿੰਡ ਮਿਰਜ਼ਾਪੁਰ ਤੋਂ ਆਏ ਨੇ ਬੰਦੇ ਗੁੜ ਤਿਆਰ ਕਰਵਾਉਣ ਲਈ। ਇੱਕ ਬੰਨੇ ਕੜਾਹਾ ਬਲਣ ਡਿਆ, ਦੂਜੇ ਬੰਨੇ ਭਾਜੀ ਮੰਗਲ ਸਿੰਘ ਜੀ ਗੁੜ ਤਿਆਰ ਕਰਨ ਡਏ ਨੇ। ਇਧਰ ਆ ਕੇ ਤੇ ਅੱਗ ਡਾਹੀ ਤੁਰੇ ਜਾਂਦੇ। ਇੱਕ ਨੰਬਰ ਗੁੜ ਤਿਆਰ ਹੁੰਦਾ। ਵੇਖੋ ਕਿਵੇਂ ਉਬਾਲੇ ਮਾਰਦੇ ਆ ਨਾ ਗੁੜ, ਮਿਹਨਤ ਬੜੀ ਕਰਨੀ ਪੈਂਦੀ। ਇਹ ਨੇ ਭਾਜੀ ਮੰਗਲ ਸਿੰਘ ਹਾਰਨੀ ਵਾਲੇ, ਮਸ਼ਹੂਰ ਗੁੜ ਨੇ। ਬਸ ਥੋੜੇ ਚਿਰ ਨੂੰ ਪੇਸੀਆਂ ਬਣ ਜਾਣੀਆਂ ਇਹਨਾਂ ਦੀਆਂ। ਕਿੰਨਾ ਟਾਈਮ ਲੱਗ ਜਾਂਦਾ ਇੱਕ ਬੁਰ ਤੇ?
ਸਵਾ ਘੰਟਾ।
ਸਵਾ ਘੰਟਾ ਲੱਗਦਾ। ਜਿਵੇਂ ਆਹ ਇੱਕ ਵਾਰੀ ਪਾ ਦਿੰਦੇ ਆ ਨਾ, ਸਵਾ ਘੰਟਾ ਉਬਲਦਾ ਰਹਿਣਾ, ਫੇਰ ਉਧਰੋਂ ਥੋੜਾ ਗਾੜ੍ਹਾ ਹੋਏਗਾ, ਫੇਰ ਇਹਦੇ ਚ ਪਾਣਾ। ਫੇਰ ਭਾਜੀ ਨੇ ਇਹਨੂੰ ਚੰਗੀ ਤਰ੍ਹਾਂ ਹਿਲਾਇਆ ਖੁਰਪੇ ਨਾਲ। ਇਹ ਤੋਂ ਬਾਅਦ ਇਹਦੀਆਂ ਪੇਸੀਆਂ ਬਣਾਉਣੀਆਂ। ਤੇ ਰਾਤ ਦੇ ਵੱਜ ਗਏ ਨੇ 7:30, ਮਤਲਬ 9-10 ਵਜੇ ਇੱਕ ਬੋਰਾ ਉਹ ਕੱਢਣਾ, ਹਾਲੇ ਗੰਨੇ ਪਏ ਨੇ, 9-10 ਵੱਜ ਹੀ ਜਾਣੇ ਨੇ। ਹੈਂ? ਰਾਤ 3 ਵੱਜਣਗੇ, ਉਹ ਸਾਰੇ ਗੰਨੇ ਕੱਢਣੇ ਨੇ, 2:30-3 ਵੱਜ ਜਾਣੇ ਆ। ਤੇ ਬਹੁਤ ਵਧੀਆ ਗੁੜ ਤਿਆਰ ਕਰਦੇ ਨੇ, ਹਾਲੇ ਤੱਕ ਕਦੀ ਕੋਈ ਸ਼ਿਕਾਇਤ ਨਹੀਂ ਆਈ। ਗੁੜ ਹੀ ਕਰਨਾ, ਸ਼ੱਕਰ ਵੀ ਕੱਲੇ ਹੋਰ ਵੀ? ਠੀਕ, ਗੁੜ ਸ਼ੱਕਰ ਸਾਰਾ ਕੁਝ ਤਿਆਰ ਕਰਨਾ ਭਾਈ। ਉਹ ਕਿੱਧਰ ਲਈ ਜਾਣਾ? ਪਾਣੀ ਪਿਆ ਮਾੜਾ ਮਾੜਾ। ਵੇਖੋ ਕੰਮ, ਵੇਖੋ ਕੰਮ ਇਹਨਾਂ ਦਾ। ਬੱਲੇ ਓ ਤੇਰੇ, ਪਿਆ ਦੇ ਭਾਊ ਨੂੰ। ਇਧਰ ਰੋਹ ਪੀ ਕੇ ਕਾਇਮ ਹੋ ਜਾਣਗੇ ਇੱਕ ਵਾਰੀ, ਫੇਰ ਨਹੀਂ ਪਰਵਾਹ ਇਹਨਾਂ ਰਾਤ ਦੇ 3 ਵਜੇ ਤੱਕ। ਲਓ ਜੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਦੇ ਰਹੋ। ਜਿਹਨੇ ਗੁੜ ਤਿਆਰ ਕਰਵਾਉਣਾ ਹੋਵੇ ਆਪਣਾ, ਹਾਰਨੀ ਖੁਰਦ ਆ ਸਕਦਾ। ਵਧੀਆ ਭਾਜੀ ਤਿਆਰ ਕਰਦੇ ਨੇ ਮੰਗਲ ਸਿੰਘ। ਹਾਂ, ਹੈਗਾ ਕਿ ਨਹੀਂ ਮੇਰੇ ਵਾਸਤੇ ਵੀ? ਥੋੜਾ ਜਿਹਾ ਪਾਈਂ, ਅੱਧਾ ਗਲਾਸ। ਧੋ ਲਿਆਂਦੇ ਨੇ ਗਲਾਸ। ਵੇਖੋ ਕੰਮ ਇਹਦੇ।